ਹੁਣ ਆਪਾਂ ਜਿੱਥੇ ਬੱਸ ਖੜੀ ਕਰੀ ਸੀ, ਉੱਥੋਂ ਆਪਾਂ ਉੱਪਰ ਨੂੰ ਜਾ ਰਹੇ ਹਾਂ Betaab Valley. Betaab Valley ਇੱਥੋਂ ਅੱਠ ਕਿਲੋਮੀਟਰ ਹੈ। ਆ ਬਾਈ ਜਿਹੜਾ ਆਪਾਂ ਨੂੰ ਗੱਡੀ ਵਾਲਾ ਲੈ ਕੇ ਜਾ ਰਿਹਾ, ਇਹਨੇ ਦੱਸਿਆ ਅੱਠ ਕਿਲੋਮੀਟਰ ਹੈ ਤੇ ਬਾਹਰ ਮੀਂਹ ਬਹੁਤ ਤੇਜ਼ ਪੈ ਰਿਹਾ। ਤੇ ਪਹੁੰਚਦੇ ਹਾਂ Betaab Valley, ਦਿਖਾਵਾਂਗੇ ਤੁਹਾਨੂੰ।
ਇੱਥੇ ਬਤਾਬ ਫਿਲਮ ਦੀ ਸ਼ੂਟਿੰਗ ਹੋਈ ਨਾਲੇ ਵਿੱਚ।
ਅੱਛਾ, ਬੇਤਾਬ ਫਿਲਮ ਦੀ ਸ਼ੂਟਿੰਗ ਹੋਈ ਸੀ ਜੀ? ਬੇਤਾਬ ਫਿਲਮ ਦੀ ਸ਼ੂਟਿੰਗ ਹੋਈ ਸੀ ਕਹਿੰਦੇ ਉੱਥੇ Betaab Valley 'ਚ। ਤੇ ਬਾਹਰ ਬਹੁਤ ਤੇਜ਼ ਮੀਂਹ ਪੈ ਰਿਹਾ ਤੇ ਇੱਥੋਂ ਆਹ ਗੱਡੀ 'ਚ ਜਾ ਰਹੇ ਹਾਂ ਆਪਾਂ, ਬੱਸ ਉੱਥੇ ਖੜਾ ਕੇ, ਤੇ ਨਾਲ ਨਾਲ ਇੱਥੋਂ ਨਦੀ ਵੀ ਵਗਦੀ ਆ।
Chevrolet Tavera.
ਇਹ ਕਿਆ ਨਾਮ ਹੈ ਬਾਈ ਇਸ ਨਦੀ ਦਾ? ਲਿਡਨ, ਲੀਡਰ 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 ਨਾਮ ਆ ਇਹ ਨਦੀ ਦਾ ਕਹਿੰਦੇ। ਇਹ ਨਾਲ ਨਾਲ ਚੱਲਦੀ ਆ ਰੋਡ ਤੇ।
ਬਹੁਤ ਠੰਡਾ ਪਾਣੀ ਆ।
ਹਾਂਜੀ, ਮੀਂਹ ਪੈ ਰਿਹਾ ਤੇ ਟੈਂਪਰੇਚਰ ਘੱਟ ਆ ਬਹੁਤ ਅੱਜ। ਕੁਛ ਐਵੇਂ ਦਾ ਰਸਤਾ ਜਾਂਦਾ Betaab Valley ਨੂੰ ਤੇ ਰਸਤੇ 'ਚ ਇਹ ਸਾਰੀ ਮਾਰਕੀਟ ਆਉਂਦੀ ਆ। ਇੱਥੇ ਬਹੁਤ ਸਾਰੀਆਂ ਗੱਡੀਆਂ ਖੜੀਆਂ ਨੇ ਤੇ ਬਹੁਤ ਟੂਰਿਸਟ ਆਉਂਦੇ ਨੇ ਇੱਥੇ ਵੀ। ਇਹ ਵੀ ਟੂਰਿਸਟ ਮੇਨ ਅਟਰੈਕਸ਼ਨ ਹੈ ਜੰਮੂ ਕਸ਼ਮੀਰ ਦੀ। ਬਹੁਤ ਵੱਡੀ ਮਾਰਕੀਟ ਹੈ। ਇੱਧਰ ਨਾਲ ਨਾਲ ਵੀ ਸਾਰੀਆਂ ਦੁਕਾਨਾਂ ਹੈਗੀਆਂ ਨੇ। ਇਹ ਸਾਰਾ ਪਹਿਲਗਾਮ ਆ। ਮੀਂਹ ਪੈਣ ਕਰਕੇ ਸ਼ੀਸ਼ਿਆਂ ਦੇ ਧੁੰਦ ਜਿਹੀ ਜੰਮ ਜਾਂਦੀ ਆ। ਇਹ ਮੇਨ ਮਾਰਕੀਟ ਹੈ ਸਾਰੀ।
Pahalgam forest.
ਆਪਾਂ ਪਹੁੰਚ ਗਏ Betaab Valley ਤੇ ਇਹ ਸਾਰੀ Betaab Valley ਆਪਾਂ ਦੇਖਦੇ ਹਾਂ। ਇੱਥੇ ਆਪਾਂ ਨੂੰ ਗੱਡੀ ਨੇ ਉਤਾਰਤਾ। ਮੀਂਹ ਇੱਥੇ ਬਹੁਤ ਤੇਜ਼ ਹੈ ਤੇ ਵੀਡੀਓ ਜਿੰਨੀ ਕੁ ਬਣੂ ਹਨਾ, ਉਨੀ ਕੁ ਤੁਹਾਡੇ ਨਾਲ ਆਪਾਂ ਸਾਰੀ ਸ਼ੇਅਰ ਕਰਾਂਗੇ, ਕਿਉਂਕਿ ਮੀਂਹ ਬਹੁਤ ਜ਼ਿਆਦਾ ਆ। ਤੇ ਇਹ ਸਾਰੀ Betaab Valley ਆ ਤੇ ਇੱਥੇ ਫਿਲਮ ਬਣੀ ਹੋਈ ਆ ਹਿੰਦੀ ਸਨੀ ਦਿਓਲ ਦੀ ਬੇਤਾਬ, ਤੇ ਉਸ ਤੋਂ ਬਾਅਦ ਵੀ ਫਿਰ ਇਹਦਾ ਨਾਮ ਪੈ ਗਿਆ Betaab Valley. ਬੇਤਾਬ ਨਾਮ ਸੀ ਫਿਲਮ ਦਾ, ਫਿਰ ਇਹਨੂੰ Betaab Valley ਕਿਹਾ ਜਾਣ ਲੱਗ ਗਿਆ। ਇੱਥੇ ਵੀ ਬਹੁਤ ਟੂਰਿਸਟ ਆਉਂਦਾ ਤੇ ਚੱਲਦੇ ਹਾਂ ਆਪਾਂ, ਸਾਰੀ Betaab Valley ਦੇਖਦੇ ਹਾਂ। ਤੇ ਆਹ ਇੱਥੇ ਗੇਟ ਬਣਿਆ ਹੋਇਆ, ਇਹਦੇ ਉੱਪਰ ਲਿਖਿਆ ਹੋਇਆ welcome to Betaab Valley Pahalgam development authority, ਤੇ ਇਹ ਪਹਿਲਗਾਮ ਦੇ ਵਿੱਚ ਹੀ ਆਉਂਦੀ ਆ, welcome to Betaab Valley. ਤੇ ਇੱਥੋਂ ਐਂਟਰੀ ਹੈ, ਚੱਲਦੇ ਹਾਂ ਆਪਾਂ ਅੰਦਰ। ਕਣੀਆਂ ਵੱਜੀ ਜਾਂਦੀਆਂ ਨੇ ਕੈਮਰੇ ਤੇ, ਕੈਮਰਾ ਸਾਫ਼ ਕਰ ਲਈਏ ਫਿਰ ਦੁਬਾਰਾ ਵੀਡੀਓ ਆਪਾਂ ਔਨ ਕਰਦੇ ਹਾਂ। ਆਹ ਸਾਰੇ ਆਪਣੇ ਗਰੁੱਪ ਵਾਲੇ ਨੇ, ਜਾ ਰਹੇ ਨੇ ਅੰਦਰ। ਚੱਲਦੇ ਹਾਂ ਆਪਾਂ ਵੀ ਅੰਦਰ ਨੂੰ।
देखो ये तेरह, ये दो आप देखो चौदह।
ਹਾਂਜੀ ਹਾਂਜੀ ਹਾਂਜੀ, ਸਭ ਸਭ ਆ ਗਏ।
सबको घुमाना यार।
ਹਾਂਜੀ ਹਾਂਜੀ ਹਾਂਜੀ,
कश्मीर आजा, कश्मीर आजा, कश्मीर आजा।
ये भी है सर। ये नहीं, ये नहीं है। Hello sir.
ਚਲੋ ਜੀ, ਦੇਖਦੇ ਆਪਾਂ Betaab Valley. ਇਹ ਹੈ ਗੇਟ ਬਣਿਆ ਹੋਇਆ ਸੀਗਾ, ਇਹ ਸਾਰੀ Betaab Valley ਹੈ। ਕੈਮਰੇ ਤੇ ਯਾਰ ਮੀਂਹ ਲੱਗ ਗਿਆ ਨਾ, ਸਾਫ਼ ਜਿਹਾ ਕਰ ਲਈਏ।
Betaab Valley, ਉਰੇ ਫਿਲਮ ਬਣੀ ਸੀ ਕਹਿੰਦੇ ਬੇਤਾਬ ਫਿਲਮ, ਉਹ ਤੋਂ ਬਾਅਦ 'ਚ ਇਹਨੂੰ Betaab Valley ਦਾ ਨਾਮ ਮਿਲ ਗਿਆ। ਇੱਥੇ ਇਹਨਾਂ ਨੇ ਕੁਛ ਕਹਾ ਫੁੱਲ ਲਾਏ ਹੋਏ ਨੇ ਤੇ ਅੱਗੇ ਚੱਲ ਕੇ ਦੇਖਦੇ ਹਾਂ। ਅੱਗੇ ਕਾਫੀ ਖੁੱਲ੍ਹਾ ਮੈਦਾਨ ਹੈ ਇਹਦੇ 'ਚ, ਤੇ ਉੱਪਰ ਜਿਹੜੇ ਪਹਾੜ ਦਿਖਦੇ ਨੇ ਇੱਥੋਂ ਉੱਚੇ, ਉਹਨਾਂ 'ਤੇ ਬਰਫ਼ ਵੀ ਪਈ ਹੋਈ ਆ। ਹੁਣ ਧੁੰਦ ਜੀ ਹੋ ਗਈ ਤਾਂ ਕਰਕੇ ਨਹੀਂ ਦਿਖਦਾ ਹੈਗਾ। ਤੇ ਆਹ ਸਾਈਡ ਇੱਥੋਂ ਨਾਲ ਨਦੀ ਵਗਦੀ ਆ, ਆਹ ਨਾਲ ਨਾਲ ਨਦੀ ਚੱਲ ਰਹੀ ਆ, ਨਦੀ ਵਗ ਰਹੀ ਆ, ਹੌਲੀ ਹੌਲੀ ਜਾ ਰਿਹਾ ਪਾਣੀ।
ਮੇਰੀ ਵੀ ਬਣਾ ਦੀ ਫਿਰ ਨਾਲ
ਹਾਂਜੀ ਆ ਜਾਓ ਜੀ।
ਬਹੁਤ ਵਧੀਆ ਇਹ ਮੀਂਹ ਪੈ ਰਿਹਾ, ਆਨੰਦ ਆ ਰਿਹਾ।
ਹਾਂਜੀ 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 ਮੀਂਹ ਪੈ ਰਿਹਾ, ਆਨੰਦ ਆ ਰਿਹਾ ਤੇ ਸਾਰੇ ਇੰਜੋਏ ਕਰ ਰਹੇ ਨੇ ਸਾਰੇ ਆਪਣੇ ਗਰੁੱਪ ਵਾਲੇ ਹਨਾ। ਤੇ ਆਹ ਨਦੀ ਦੇਖੋ, ਪਾਣੀ ਇੰਨਾ ਸਾਫ਼ ਆ ਨਾ ਇਹਦਾ, ਉਰੋਂ ਖੜਿਆਂ ਨੂੰ ਵੀ ਥੱਲੇਲੇ ਪੱਥਰ ਦਿਖਦੇ ਨੇ ਐਨ ਬਿਲਕੁਲ ਹੀ, ਬਹੁਤ ਸਾਫ਼ ਪਾਣੀ ਆ। ਆਹ ਇੱਥੇ ਬੋਰਡ ਲੱਗਿਆ ਹੋਇਆ Betaab Valley ਦਾ, ਉੱਪਰ ਲਿਖਿਆ ਹੋਇਆ ਇਹਦੇ ਤੇ Betaab Valley, ਤੇ ਇਹਦੇ ਥੱਲੇ ਲਿਖਿਆ ਹੋਇਆ ਵੀ originally Hangan Valley the spot came to be known as a Betaab Valley after the debut movie of Sunny Deol. ਇੱਥੇ ਫਿਲਮ ਸ਼ੂਟ ਹੋਈ ਸੀਗੀ ਉੱਨੀ ਸੌ ਤਰਾਸੀ ਦੇ ਵਿੱਚ, ਉੱਨੀ ਸੌ ਤਰਾਸੀ ਦੇ ਵਿੱਚ ਸ਼ੂਟਿੰਗ ਹੋਈ ਸੀ। Betaab was shot in this picture valley in ਉੱਨੀ ਸੌ ਤਰਾਸੀ। ਫਿਰ ਉਹ ਤੋਂ ਬਾਅਦ 'ਚੋਂ ਇਹਦਾ ਨਾਮ Betaab Valley ਪੈ ਗਿਆ, ਤਾਂ ਇਹਨੂੰ Betaab Valley ਕਿਹਾ ਜਾਂਦਾ। ਉਹ ਫਿਲਮ ਦਾ ਨਾਮ ਬੇਤਾਬ ਸੀ। ਤੇ ਚੱਲਦੇ ਹਾਂ, ਇਹ ਜਿਹੜਾ ਆਹ ਰਾਹ ਜਾਂਦਾ ਨਾ, ਇਹ ਇੱਕ ਡੇਢ ਕਿਲੋਮੀਟਰ ਲੰਬਾ, ਇਹ ਇੱਕ ਤਰੀਕੇ ਦਾ ਟਰੈਕ ਇਹਨੂੰ ਆਪਾਂ ਕਹਿ ਸਕਦੇ ਹਾਂ। ਤੇ ਹੁਣ ਥੋੜ੍ਹਾ ਜਿਹਾ ਮੀਂਹ ਘੱਟ ਗਿਆ, ਉੱਪਰਲੇ ਜਿਹੜੇ ਪਹਾੜ ਨੇ ਉਹਨਾਂ ਦੇ ਬਰਫ਼ ਦੇਖੋ, ਬਹੁਤ ਜ਼ਿਆਦਾ ਬਰਫ਼ ਪਈ ਹੋਈ ਆ। ਹੁਣ ਹਲਕੀਆਂ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਨੇ, ਬਹੁਤ ਜ਼ਿਆਦਾ ਬਰਫ਼ ਹੈ ਇਹਨਾਂ 'ਤੇ। ਹੁਣ ਵਧੀਆ ਮੀਂਹ ਪੈਂਦੇ 'ਚ ਫਿਰ ਘੁੰਮਿਆ ਨਹੀਂ ਜਾਂਦਾ ਹੈਗਾ। ਆਪਾਂ ਚੱਲਦੇ ਹਾਂ ਅੱਗੇ ਨੂੰ, ਸਾਰਾ Betaab Valley ਇਹ ਦੇਖਦੇ ਹਾਂ। ਚੱਲੀਏ ਜੀ।
ਉਹ ਚਲੋ ਬਾਈ ਜੀ,
ਨਾਲ ਨਾਲ ਇੱਧਰ ਨਦੀ ਚੱਲ ਰਹੀ ਹੈ ਤੇ ਇੱਥੇ ਵੀ ਅੱਗੇ ਕੁਛ ਰੈਸਟੋਰੈਂਟ ਵਗੈਰਾ ਵੀ ਬਣੇ ਹੋਏ ਨੇ ਸਾਰੇ ਹਨਾ, ਤੇ ਸਾਰਾ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਨੇੜੋਂ ਜਾ ਕੇ। ਤੇ ਉਹ ਹਾਂਜੀ ਮੀਂਹ ਘੱਟ ਗਿਆ ਹੁਣ।
ਘਟ ਗਿਆ
ਉੱਪਰਲੇ ਪਹਾੜਾਂ 'ਤੇ ਬਰਫ਼ ਦੇਖੋ ਤੁਸੀਂ, ਬਹੁਤ ਜ਼ਿਆਦਾ ਪਈ ਹੋਈ ਆ, ਬਹੁਤ ਬਰਫ਼ ਆ ਉੱਪਰ। ਤੇ ਇੱਧਰ ਕੁਛ ਐਵੇਂ ਦਾ ਨਜ਼ਾਰਾ Betaab Valley ਦਾ। ਇੱਥੇ ਆ ਇਹਨਾਂ ਨੇ ਭੇਡਾਂ ਛੱਡੀਆਂ ਹੋਈਆਂ ਨੇ ਆਪਦੀਆਂ, ਇਹ ਦਿਖਾ ਦਿੰਦੇ ਆ ਤੁਹਾਨੂੰ। ਹਾਂ ਹਾਂ ਐਨਕ ਲਾਈ ਹੋਈ ਆ ਇੱਥੇ,
ਇਹ ਕਹਿੰਦੇ ਲਾ ਕੇ ਐਨਕਾਂ ਛੱਡ ਰੱਖੀਆਂ ਨੇ, ਇਹ ਬਾਹਰੋਂ ਨਿਕਲ ਜਾਣੇ ਇਹ।
ਹਾਂ ਦੇ ਐਨਕ ਲਾਈ ਹੋਈ ਆ ਭਾਈ।
ਜੀ ਹਾਂ, ਕਾਲਾ ਸੂਟ ਨਾ ਪਾਇਆ ਕਰਨੀ।
ਭੇਡ ਆ ਇਹ, ਭੇਡ ਹੈ
ਇਹ ਉਹ ਆ ਜੋਕ ਜੋਕ ਜੋਕ।
ਫੋਟੋ। ਹਾਂ ਇਹ ਫੋਟੋ ਕਰਾਉਣੀ ਆ ਕਹਿੰਦੇ ਜਿਹਦੇ ਨਾਲ ਕਿਸੇ ਨੇ ਨਾ ਪੈਸੇ ਲੈ ਕੇ ਫੋਟੋ ਕਰਾਉਂਦੇ ਆ ਇਹ। ਤੇ ਆਹ ਇਹਨਾਂ ਨੇ ਛੋਟੇ ਛੋਟੇ ਘਰ ਬਣਾਏ ਹੋਏ ਨੇ ਆਪਦੇ ਇੱਥੇ। ਤੇ ਇਹ ਸਾਰੀ Betaab Valley ਆ। ਹਾਂ ਸਾਹਮਣੇ ਇੱਧਰ ਖਾਣ ਪੀਣ ਨੂੰ ਬਣਿਆ ਹੋਇਆ ਨੇ ਨਾ ਰੈਸਟੋਰੈਂਟ, ਤੇ ਉੱਪਰਲੇ ਪਹਾੜਾਂ ਤੇ ਬਰਫ਼ ਬਹੁਤ ਆ।
ਇੱਥੇ ਖੁੱਲ੍ਹਾ ਜਿਹਾ ਗਰਾਊਂਡ ਵੀ ਆਊ ਹੈ ਬਾਈ, ਖੁੱਲ੍ਹਾ ਜਿਹਾ ਗਰਾਊਂਡ ਵੀ ਆਊ। ਹਾਂ, ਤੇ ਆ ਇੱਕ ਡੇਢ ਕਿਲੋਮੀਟਰ ਦਾ ਟਰੈਕ ਕਰਕੇ ਫਿਰ ਅੱਗੇ ਖੁੱਲ੍ਹਾ ਜਿਹਾ ਗਰਾਊਂਡ ਆਊ। ਸਾਰਾ ਇਹਨੂੰ ਵੈਲੀ ਕਹਿੰਦੇ ਨੇ ਹਨਾ, Betaab valley. ਤੇ ਆ ਇੱਥੇ ਖਾਣ ਪੀਣ ਨੂੰ ਰੈਸਟੋਰੈਂਟ, ਤੁਸੀਂ ਖਾ ਪੀ ਵੀ ਸਕਦੇ ਹੋ ਇੱਥੇ ਹਨਾ, ਖਾ ਪੀ ਕੇ ਸਾਰਾ ਆਪਦਾ ਇੰਜੋਏ ਕਰ ਸਕਦੇ ਹੋ। ਤੇ ਇੱਧਰ ਹਾਂਜੀ
Betaab valley ਦੇ ਵਿੱਚ ਨਦੀ ਦਾ ਵੀ ਹਾਵੇ ਹਾ ਗਿਆ ਸਾਰੇ।
ਹਾਂ, ਇੱਧਰ ਤੁਹਾਨੂੰ ਅੱਗੇੋਂ ਦਿਖਾਉਂਦੇ ਆ ਜਾ ਕੇ, ਸਾਰੀ Betaab valley ਦੇ ਵਿੱਚ ਦੀ ਇਹ ਨਦੀ ਲੰਘਦੀ ਆ, ਇੱਥੋਂ ਸਾਰਾ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਉੱਪਰ ਬਰਫ਼, ਬਹੁਤ ਜ਼ਿਆਦਾ ਬਰਫ਼ ਆ, ਹੱਥ ਵੀ ਠਰੀ ਜਾਂਦੇ ਨੇ ਐਨ ਪੂਰੇ ਹੁਣ ਵੀਡੀਓ ਬਣਾਉਂਦਿਆਂ ਦੇ। ਬਹੁਤ ਬਰਫ਼ ਆ, ਸੋਹਣੀ ਹੈ ਵੀ Betaab valley, ਦੇਖਣ ਵਾਲੀ ਹੈ। ਜੇ ਤੁਸੀਂ ਆਓ ਇੱਥੇ ਤਾਂ Betaab valley ਜ਼ਰੂਰ ਦੇਖ ਕੇ ਜਾਇਓ। ਤੇ ਇੱਥੇ ਆ ਨਦੀ ਦੇ ਉੱਪਰ ਦੀ ਪੁਲ ਜਾਂਦਾ, ਤੇ ਇਹਦੀਆਂ ਵੀਡੀਓਜ਼ ਬਹੁਤ ਦੇਖਦੇ ਹੁੰਦੇ ਆ। ਮਨਪ੍ਰੀਤ ਬਾਈ ਵੀ ਦੱਸ ਰਿਹਾ ਸੀ, ਕਹਿੰਦੇ ਇਹਦੀਆਂ ਵੀਡੀਓ ਬਹੁਤ ਆਉਂਦੀਆਂ ਨੇ। ਇਹ ਸਾਰੀ Betaab valley ਦੇ ਵਿੱਚ ਦੀ ਜਾਂਦੀ ਹੈ ਨਦੀ, ਜਿਹੜੀ ਆਪਾਂ ਤੁਹਾਨੂੰ ਉੱਧਰੋਂ ਦਿਖਾਈ ਸੀ। ਬਹੁਤ ਸੋਹਣਾ ਵਿਊ ਬਣਦਾ ਇਹਦਾ ਇੱਥੋਂ। ਇੱਥੇ ਪੁਲ ਆ, ਫੋਟੋਗ੍ਰਾਫੀ ਤੁਸੀਂ ਇੱਥੇ ਕਰ ਸਕਦੇ ਹੋ, ਬਹੁਤ ਸਾਰੇ ਟੂਰਿਸਟ ਇੱਥੇ ਫੋਟੋਆਂ ਖਿਚਾਉਂਦੇ ਨੇ ਜਿਹੜੇ ਆਉਂਦੇ ਨੇ। ਹਾਂ, ਇੱਥੋਂ ਇੱਧਰ ਨੂੰ ਜਾਂਦੀ ਆ ਇਹ। ਚੱਲਦੇ ਹਾਂ ਆਪਾਂ, ਸਾਰੀ ਵੈਲੀ ਦੇਖਦੇ ਹਾਂ। ਇਹ ਇਹ ਨਦੀ ਵਿੱਚ ਦੀ ਲੰਘਦੀ ਆ Betaab valley ਦੇ, ਤੇ ਇਹਦੇ ਉੱਪਰ ਪੁਲ ਬਣਿਆ ਹੋਇਆ, ਪੁਲ ਕ੍ਰਾਸ ਕਰਕੇ ਆਪਾਂ ਜਾਵਾਂਗੇ। ਆਹ ਪੁਲ ਬਣਿਆ ਹੋਇਆ, ਇੱਥੇ ਬਹੁਤ ਫੋਟੋਆਂ ਕਰਾਉਂਦੇ ਨੇ। ਚੱਲਦੇ ਹਾਂ ਆਪਾਂ। ਇੱਥੋਂ ਪਾਣੀ ਤੁਸੀਂ ਦੇਖੋ ਕਿੰਨਾ ਸਾਫ਼ ਆ, ਬਹੁਤ ਸਾਫ਼ ਪਾਣੀ ਆ। ਥੱਲਲੇ ਪੱਥਰ ਵੀ ਕੱਲਾ ਕੱਲਾ ਪੱਥਰ ਦਿਖਦਾ ਥੱਲਲਾ, ਟਰਾਂਸਪੇਰੈਂਟ ਆ ਬਿਲਕੁਲ। ਉੱਪਰ ਬਰਫ਼ ਤੁਸੀਂ ਦੇਖੋ, ਬਹੁਤ ਬਰਫ਼ ਪਈ ਹੋਈ ਆ। ਅੱਗੇ ਚੱਲਦੇ ਆਂਗੇ, ਅੱਗੇ ਦੇਖਦੇ ਹਾਂ ਆਪਾਂ ਜਾ ਕੇ Betaab valley. ਤੇ ਇੱਧਰ ਵੀ ਕੁਝ ਖਾਣ ਪੀਣ ਨੂੰ ਦੁਕਾਨਾਂ ਬਣੀਆਂ ਹੋਈਆਂ ਨੇ ਹਨਾ, ਤੇ ਜਿਵੇਂ ਉੱਧਰ ਬਣੀਆਂ ਹੋਈਆਂ ਸੀ ਮੂਹਰਲੇ ਪਾਸੇ। ਇੱਥੇ ਕੌਫੀ ਵਗੈਰਾ ਪੀ ਸਕਦੇ ਹੋ, ਚਾਹ ਤੁਸੀਂ ਪੀ ਸਕਦੇ ਹੋ। ਇੱਥੇ ਬੈਠਣ ਨੂੰ ਵੀ ਬਣਿਆ ਹੋਇਆ ਸਾਰਾ। ਬਹੁਤ ਸੋਹਣੀ Betaab valley ਹੈ ਵੀ ਫੋਟੋਗ੍ਰਾਫੀ ਵਾਸਤੇ, ਘੁੰਮਣ ਨੂੰ ਵੀ ਸੋਹਣੀ ਥਾਂ। ਜੇ ਤੁਸੀਂ ਆਓ ਤਾਂ Betaab valley ਜ਼ਰੂਰ ਆਇਓ, ਦੇਖਣ ਵਾਲੀ ਥਾਂ। ਇੱਥੇ ਬਣੇ ਹੋਇਆ ਕੈਫੇ, ਇੱਥੇ ਕੌਫੀ ਚਾਹ ਹਨਾ ਸਾਰਾ ਕੁਛ ਇਹਨਾਂ ਕੋਲ, ਪੌਪਕੌਰਨ ਹੋ ਗਏ ਜਿਵੇਂ, ਐਵੇਂ ਦੀਆਂ ਚੀਜ਼ਾਂ, ਐਵੇਂ ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ ਹੈਗੀਆਂ ਨੇ ਸਾਰੀ ਵੈਲੀ ਦੇ ਵਿੱਚ। ਕੁਛ ਖਾਣਾ ਪੀਣਾ ਜੀ? ਕੌਫੀ ਪੀਣੀ ਆ?
ਕਾਫੀ ਕਾਫੀ
ਕੌਫੀ ਕਹਿ ਤਾ, ਕਹਿ ਦਿਓ ਮੇਰਾ ਵੀ ਕੱਪ।
ਕੋਈ ਨਾ।
ਇੱਥੇ ਕੌਫੀ, ਆਪਾਂ ਵੀ ਇੱਥੇ ਕੌਫੀ ਪੀਂਦੇ ਹਾਂ। ਕੌਫੀ ਪੀ ਕੇ ਫਿਰ ਅੱਗੇ ਨੂੰ ਘੁੰਮਾਂਗੇ, ਥੋੜ੍ਹੀ ਜਿਹੀ ਠੰਡ ਜਿਹੀ ਉਤਰ ਜੂ। ਆ ਇਹਨਾਂ ਨੇ ਇੱਥੇ ਬੈਠਣ ਨੂੰ ਬਣਾਇਆ ਹੋਇਆ ਸਾਰਾ ਆਪਦਾ ਸਿਸਟਮ। ਤੇ ਇੱਥੇ ਆਹ ਕੁਛ ਵੇਚ ਵੀ ਰਹੇ ਨੇ। ਪੀਲਾ ਬਾਈ, ਪੀਲਾ, ਠੰਡਾ ਪੀਲਾ,
ਉਹ ਅਸੀਂ ਉਹੀ ਗਰਮ ਹੋ ਜਾਣਾ ਏ।
ਪੀਲਾ ਪੀਲਾ। ਤੇ ਆਹ ਇੱਥੇ ਸ਼ਾਲ ਵਗੈਰਾ ਵੇਚ ਰਹੇ ਨੇ ਬਾਈ, ਹੈਂ, ਲੋਈਆਂ ਸ਼ਾਲ।
ਇੱਥੇ ਵੈਲੀ ਦੇ ਵਿੱਚ ਬੈਠੇ ਨੇ ਬਾਈ ਹੁਣੀ, ਵੇਚ ਰਹੇ ਨੇ। ਕੌਫੀ ਪੀ ਕੇ ਫਿਰ ਇੱਥੋਂ ਅੱਗੇ ਨੂੰ ਚੱਲਦੇ ਹਾਂ ਆਪਾਂ। ਕੌਫੀ ਪੀ ਕੇ ਆਪਾਂ ਹੁਣ ਚੱਲ ਪਏ ਅੱਗੇ ਨੂੰ, ਤੇ ਜਿੱਥੇ ਖੁੱਲਾ ਗਰਾਊਂਡ ਆ ਸਾਰਾ ਹਨਾ, ਜਿੱਥੇ ਵੈਲੀ ਆ, Betaab velly ਹਨਾ, ਤੇ ਇਹ ਸਾਰਾ ਟਰੈਕ ਜਾਂਦਾ, ਇਹਨੂੰ ਟਰੈਕ ਹੀ ਕਹਿ ਸਕਦੇ ਆ ਨਦੀ ਦੇ ਨਾਲ ਨਾਲ। ਹੁਣ ਮੀਂਹ ਹਟ ਗਿਆ ਤੇ ਮੀਂਹ ਹਟ ਗਿਆ, ਵਧੀਆ ਇੰਜੋਏ ਹੋ ਜਾਊਗਾ। ਤੇ ਆਪਣੇ ਗਰੁੱਪ ਵਾਲਿਆਂ ਨੇ ਮਿਊਜ਼ਿਕ ਲਾ ਲਿਆ, ਅੱਗੇ ਸਪੀਕਰ ਰੱਖਿਆ ਹੋਇਆ ਨਾ ਵੱਡਾ, ਤੇ ਉੱਥੇ ਸਾਰੇ ਡਾਂਸ ਕਰਨਗੇ ਜਾ ਕੇ। ਬਾਕੀ ਸਾਰਾ ਬਲੌਗ 'ਚ ਦਿਖਾਵਾਂਗੇ ਤੁਹਾਨੂੰ, ਇੰਜੋਏ ਕਰਨਗੇ। ਤੇ ਜਿਹੜਾ ਇਹ ਰਾਸਤਾ ਜਿੱਥੋਂ ਦੀ ਆਪਾਂ ਹੁਣ ਜਾ ਰਹੇ ਹਾਂ, ਇਹ ਬਹੁਤ ਸੋਹਣਾ, ਬਹੁਤ ਆਲੇ ਦੁਆਲੇ ਰੁੱਖੇ ਰੁੱਖ ਨੇ ਇੱਥੇ, ਬਹੁਤ ਸੋਹਣਾ ਰਸਤਾ ਇਹ। ਤੇ ਹੁਣ ਮੀਂਹ ਪੈਣ ਤੋਂ ਬਾਅਦ ਚੋਂ ਹੋਰ ਵੀ ਸੋਹਣਾ ਲੱਗਦਾ। ਤੇ ਰੇਨਕੋਟ ਆਪਾਂ ਉਤਾਰ ਦਾਂਗੇ ਜਾ ਕੇ ਉੱਥੇ, ਹੁਣ ਤਾਂ ਮੀਂਹ ਹਟ ਗਿਆ। ਇਹ ਸਾਰਾ ਰਸਤਾ ਜਿਹੜਾ ਵੈਲੀ ਨੂੰ ਜਾਂਦਾ, ਬਹੁਤ ਸੋਹਣਾ ਰਾਹ ਇਹ। ਚੱਲਦੇ ਹਾਂ ਆਪਾਂ ਅੱਗੇ। ਤੇ ਇੱਥੇ ਪੱਤੇ ਬਹੁਤ ਗਿਰੇ ਹੋਏ ਨੇ ਸਾਰੇ ਕਿਤੇ, ਮੈਂ ਦੇਖਿਆ ਕਸ਼ਮੀਰ ਦੇ ਵਿੱਚ ਥਾਂ ਥਾਂ ਤੇ ਪੱਤੇ ਗਿਰੇ ਹੋਏ ਨੇ ਹੁਣ ਦਰਖਤਾਂ ਤੋਂ, ਤੇ ਇੱਕ ਪੱਤਿਆਂ ਦਾ ਰੰਗ ਬਦਲਿਆ ਹੋਇਆ। ਤੇ ਉੱਪਰ ਤੁਸੀਂ ਦੇਖੋ ਕਿੰਨੀ ਬਰਫ਼ ਪਈ ਹੋਈ ਆ, ਤਾਂ ਹੀ ਠੰਡ ਹੋਈ ਹੋਈ ਆ ਉੱਪਰ ਬਰਫ਼ ਬਹੁਤ ਜ਼ਿਆਦਾ। ਤੇ ਚੱਲਦੇ ਆ ਇੱਥੇ ਹੁਣ ਵੈਲੀ 'ਚ ਹਨਾ, ਸਾਰੀ ਇਹ ਵੈਲੀ ਆ, ਤੇ ਇੱਥੇ ਮਿਊਜ਼ਿਕ ਲਾਇਆ ਹੋਇਆ ਆਪਣੇ ਗਰੁੱਪ ਵਾਲਿਆਂ ਨੇ, ਉੱਥੇ ਇੰਜੋਏ ਕਰਦੇ ਆ ਜਾ ਕੇ, ਡਾਂਸ ਵਗੈਰਾ ਕਰਨਗੇ ਸਾਰੇ। ਤੇ ਇੱਥੇ ਵੀ ਆਲੇ ਦੇ ਦੁਆਲੇ ਕੁਛ ਕੁ ਦੁਕਾਨਾਂ ਨੇ ਇਸ ਵੈਲੀ ਦੇ ਵਿੱਚ ਹਨਾ, ਤੇ ਉਹ ਦੁਕਾਨਾਂ ਤੇ ਕਾਫੀ ਸਾਰਾ ਸਮਾਨ ਆ, ਜਿਵੇਂ ਕਿਸੇ ਨੇ ਫੋਟੋਗ੍ਰਾਫੀ ਕਰਾਉਣੀ ਆ ਕਸ਼ਮੀਰ ਵਾਲੇ ਕੱਪੜੇ ਪਾ ਕੇ, ਤੇ ਉਹ ਸਾਰਾ ਹਿਸਾਬ ਕਿਤਾਬ ਆ ਉਹ ਕਰਵਾ ਸਕਦਾ। ਤੇ ਤੁਹਾਨੂੰ ਚਾਰੇ ਪਾਸੇ ਦਾ ਆਪਾਂ ਵਿਊ ਦਿਖਾ ਦਿੰਦੇ ਆ। ਆਹ ਸਾਰਾ ਵਿਊ ਹੈ ਚਾਰੇ ਪਾਸੇ ਦਾ ਸਾਰਾ, ਇੱਕ ਵਾਰ ਦਿਖਾਉਂਦੇ ਆ ਤੁਹਾਨੂੰ ਆਲਾ ਦੁਆਲਾ। ਇਹਨੂੰ ਸਾਰੇ ਨੂੰ Betaab Valley ਕਹਿੰਦੇ ਨੇ, ਖੁੱਲਾ ਗਰਾਊਂਡ ਹੁੰਦਾ ਉਹਨੂੰ ਵੈਲੀ ਕਿਹਾ ਜਾਂਦਾ ਹੁੰਦਾ, Betaab Valley. ਅੱਗੇ ਚੱਲਦੇ ਹਾਂ, ਅੱਗਿਓਂ ਸਾਰਾ ਦੇਖਦੇ ਹਾਂ। ਤੇ ਛੋਟਾ ਜਿਹਾ ਇੱਥੇ ਪੁਲ ਬਣਿਆ ਹੋਇਆ, ਪੁਲ ਨੂੰ ਪਾਰ ਕਰਕੇ ਆਪਾਂ ਜਾਵਾਂਗੇ। ਜੰਨਤ ਆ ਯਾਰ ਕਸ਼ਮੀਰ ਸੱਚੀ, ਤੁਸੀਂ ਦੇਖੋ, ਤੇ ਤੁਹਾਨੂੰ ਵੀਡੀਓ ਰਾਹੀਂ ਆਪਾਂ ਸਾਰਾ ਕਸ਼ਮੀਰ ਘੁਮਾਤਾ। ਤੇ ਆਹ ਰਸਤਾ ਜਾਂਦਾ ਇੱਥੋਂ, ਜਿਵੇਂ ਮੀਂਹ ਮੂੰਹ ਪੈਂਦੇ ਰਹਿੰਦੇ ਨੇ ਨਾ, ਤਾਂ ਇਹਨਾਂ ਨੇ ਆਏ ਇੱਥੋਂ ਰਾਹ ਬਣਾਏ ਹੋਏ ਨੇ। ਤੇ ਇੱਥੋਂ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਆ। ਵੈਲੀ 'ਚ ਖੜੇ ਆਪਾਂ ਹੁਣ ਇਸ ਸਮੇਂ, Betaab Valley. ਆਪਾਂ ਹੁਣ Betaab Valley ਦੇ ਬਿਲਕੁਲ ਸੈਂਟਰ 'ਚ ਖੜੇ ਆ। ਇੱਥੋਂ ਤੁਹਾਨੂੰ ਸਾਰਾ ਆਲੇ ਦੁਆਲੇ ਦਾ ਵਿਊ ਦਿਖਾਉਂਦੇ ਆ, ਤਿੰਨ ਸੌ ਸੱਠ ਵਿਊ, ਇੱਕੇ ਕਲਿੱਪ 'ਚ ਸਾਰਾ ਵਿਊ ਤੁਹਾਨੂੰ ਦਿਖਾ ਦੇਣਾ ਆਪਾਂ। ਆਲੇ ਦੁਆਲੇ ਬਰਫਾਂ ਲੱਦੇ ਪਹਾੜ, ਤੇ ਬਿਲਕੁਲ ਪਹਾੜਾਂ ਦੇ ਸੈਂਟਰ 'ਚ ਹੈ ਇਹ ਸਾਰੀ ਵੈਲੀ।
ਆਹ ਸਾਈਡ ਉੱਪਰ ਵੱਡਾ ਰੋਡ ਚੱਲਦਾ, ਉੱਥੇ ਵੀ ਬਹੁਤ ਸਾਰੇ ਟੂਰਿਸਟ ਖੜੇ ਨੇ, ਉੱਥੋਂ ਫੋਟੋਆਂ ਵਗੈਰਾ ਕਰਾਉਂਦੇ ਨੇ, ਵੈਲੀ ਦੇਖਦੇ ਨੇ। ਤੇ ਇੱਧਰ ਅੱਗੇ ਇੱਕ ਹੋਰ ਖੁੱਲਾ ਗਰਾਊਂਡ ਬਣਿਆ ਹੋਇਆ, ਤੇ ਇੱਧਰ ਚੱਲਦੇ ਹਾਂ ਆਪਾਂ। ਆਪਣੇ ਗਰੁੱਪ ਵਾਲੇ ਸਾਰੇ ਨਾਲ ਵਾਲੇ ਇੱਧਰ ਹੀ ਗਏ, ਉੱਥੇ ਮਿਊਜ਼ਿਕ ਲਾਇਆ, ਇੰਜੋਏ ਕਰਨਗੇ ਸਾਰੇ। ਤੇ ਆਹ ਪੁਲ ਜਾਂਦਾ ਇੱਥੋਂ ਦੀ, ਤੇ ਇਹਦੇ ਥੱਲੋਂ ਦੀ ਨਦੀ ਚੱਲਦੀ ਆ, ਤਾਂ ਇੱਥੇ ਪੁਲ ਇਹਨਾਂ ਨੇ ਐਂ ਬਣਾਏ ਹੋਏ ਨੇ, ਥੱਲੋਂ ਦੀ ਨਦੀ ਲੰਘਦੀ ਆ, ਉੱਪਰ ਐਵੇਂ ਦਾ ਪੁਲ ਜਿਵੇਂ ਪਹਿਲਾਂ ਪਿੱਛੇ ਆਇਆ ਸੀ ਪੁਲ। ਹਾਂ, ਨਦੀ ਆਉਂਦੀ ਆ ਇੱਥੋਂ। ਚੱਲਦੇ ਹਾਂ ਆਪਾਂ ਥੱਲੇ। ਤੇ ਇੱਧਰ ਮਿਊਜ਼ਿਕ ਲਾ ਲਿਆ ਭਾਈ ਉਹਨਾਂ ਨੇ, ਤੁਹਾਨੂੰ ਵਿੱਚ ਗਾਣੇ ਸੁਣਦੇ ਹੋਣਗੇ ਨਾ। ਮਿਊਜ਼ਿਕ ਲਾ ਲਿਆ, ਹੁਣ ਇੱਥੇ ਇੰਜੋਏ ਚੱਲੂ। ਆਹ ਗਰਾਊਂਡ ਆ ਤੇ ਇਸ ਤਰ੍ਹਾਂ ਸਾਰੀ ਇਹ ਵੈਲੀ ਖੁੱਲੀ ਆ, ਬੈਠ ਸਕਦੇ ਹੋ ਤੁਸੀਂ ਇੱਥੇ, ਡਾਂਸ ਕਰ ਸਕਦੇ ਹੋ, ਕੁਝ ਵੀ ਆਪਦਾ ਇੰਜੋਏ ਜਿਵੇਂ ਵੀ ਕਰਨਾ ਉਵੇਂ ਕਰ ਸਕਦੇ ਹੋ, ਕੋਈ ਰੋਕ ਟੋਕ ਨਹੀਂ ਹੈਗੀ ਇੱਥੇ। ਸਾਰੇ ਟੂਰਿਸਟ ਆਉਂਦੇ ਨੇ ਇੱਥੇ ਨਾ, ਮਿਊਜ਼ਿਕ ਆਪਦਾ ਸਪੀਕਰ ਨਾਲ ਲਿਆਉਂਦੇ ਨੇ, ਇੰਜੋਏ ਕਰਦੇ ਨੇ। ਤੇ ਆਹ ਸਪੀਕਰ ਲਿਆਂਦਾ ਹੋਇਆ ਇੱਥੇ। ਉਰੇ ਵੀ ਸਾਹਮਣੇ ਬੋਰਡ ਲੱਗਿਆ ਹੋਇਆ Betaab Valley ਦਾ, ਜਿਵੇਂ ਪਿੱਛੇ ਸੀਗਾ, ਤੇ ਇੱਥੇ ਵੀ ਫੋਟੋਆਂ ਤੁਸੀਂ ਕਰਵਾ ਸਕਦੇ ਹੋ। ਨੇੜੋਂ ਜਾ ਕੇ ਆਪਾਂ ਦਿਖਾ ਦਿੰਦੇ ਹਾਂ Betaab Valley, ਇਸ ਤਰ੍ਹਾਂ ਦਾ ਇਹ ਬੋਰਡ ਲੱਗਿਆ ਹੋਇਆ, ਜਿਵੇਂ ਪਿੱਛੇ ਸੀ ਬੋਰਡ ਉਸੇ ਤਰ੍ਹਾਂ ਇੱਥੇ ਵੀ ਲੱਗਿਆ ਹੋਇਆ Betaab Valley. Betaab Valley ਦਾ ਬੋਰਡ ਆ ਗਿਆ। ਤੇ ਆਹ ਸਾਰੇ ਸਰ ਤੇ ਮੈਡਮ ਆਪਣੇ ਨਾਲ ਆਏ ਹੋਏ ਨੇ ਗਰੁੱਪ 'ਚ, ਤੇ ਇਹਨਾਂ ਨੂੰ ਵੀ ਆਪਾਂ ਵਿੱਚ ਲੈ ਲਿਆ ਵੀਡੀਓ ਦੇ। ਹਾਂਜੀ, ਕਿਵੇਂ ਰਿਹਾ ਟੂਰ? ਵਧੀਆ ਰਿਹਾ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ ਟੂਰ ਰਿਹਾ।
ਹਾਂਜੀ।
ਅੱਜ ਤੇ ਇਹ ਕਹਾਂਗੇ ਕਿ ਹੋਰ ਵੀ ਜੁੜਨ ਇਸ ਗਰੁੱਪ ਨਾਲ ਤੇ ਵੱਧ ਤੋਂ ਵੱਧ ਇੰਜੋਏ ਕਰਨ।
ਹਾਂਜੀ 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 ਸਾ
ਬਹੁਤ ਵਧੀਆ ਕਸ਼ਮੀਰ ਟੂਰ ਰਿਹਾ ਸਾਡਾ।
ਹਾਂਜੀ
ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਇਹ- ਇਹਨਾਂ ਨੂੰ ਜੁੜਨ ਗਰੁੱਪ ਨਾਲ ਤੇ ਆਪਣਾ ਇੰਜੋਏ ਕਰਨ।
ਹਾਂਜੀ ਇੰਜੋਏ ਕਰਨ।
ਔਰ ਬਹੁਤ ਚੀਪ ਹੈ ਔਰ ਬੈਸਟ ਹੈ।
ਹਾਂਜੀ ਹਾਂਜੀ
ਇਹ ਸਾਰਿਆਂ ਵੱਡੀ ਗੱਲ ਹੈ, ਚੀਪ ਔਰ ਬੈਸਟ, ਸੁਵਿਧਾ ਪੂਰੀ।
ਹਾਂਜੀ ਹਾਂ, ਸਾਰਾ ਕੁਝ ਇਹ ਪੈਕੇਜ ਤੁਹਾਨੂੰ ਦੇਖਣ ਨੂੰ ਮਿਲੂਗਾ, ਜਿਵੇਂ ਆਪਾਂ ਤੁਹਾਨੂੰ ਬਲੌਗ 'ਚ ਦਿਖਾਇਆ ਨਾ, ਉਵੇਂ ਹੀ ਸਾਰਾ ਪੈਕੇਜ ਆ ਇਹ। ਆਹ ਬੋਰਡ ਆ Betaab Valley ਦਾ, ਤੇ ਇੱਥੇ ਤੁਸੀਂ ਆਪਦੀਆਂ ਫੋਟੋਆਂ ਕਰਵਾ ਸਕਦੇ ਹੋ ਆ ਕੇ, ਇੱਕ ਯਾਦਗਾਰ ਬਣ ਜਾਂਦੀ ਆ ਵੀ ਆਪਾਂ ਇੱਥੇ ਜਾ ਕੇ ਆਏ ਸੀ Betaab Valley, ਤੇ ਆਪਾਂ ਵੀ ਫੋਟੋਆਂ ਕਰਵਾਉਂਦੇ ਆ। ਤੇ ਇੱਧਰ ਨਾਲੇ ਨਦੀ ਬਿਲਕੁਲ ਨੇੜੇ ਆ ਗਈ, ਬਿਲਕੁਲ ਐਨ ਨੇੜੇ ਆ ਗਈ ਨਦੀ, ਤੇ ਆਪਾਂ ਨਦੀ ਤੁਹਾਨੂੰ ਦਿਖਾਉਂਦੇ ਆ, ਐਨ ਨੇੜੋਂ ਦੀ ਹੋ ਕੇ ਵਗਦੀ ਆ ਨਦੀ ਇਹ, ਇੱਥੋਂ ਦੀ ਜਾ ਰਿਹਾ ਸਾਰਾ ਪਾਣੀ। ਇਹ ਨਦੀ ਦਾ ਪਾਣੀ ਬਹੁਤ ਸਾਫ਼ ਆ।
ਨੱਚ ਕੇ ਦੱਸ।
ਹਾਂਜੀ ਹਾਂ,
ਹਾਂਜੀ ਸਰ।
ਆਹ ਸਪੀਕਰ ਨਾਲ ਲੈ ਕੇ ਆਇਆ ਤੇ ਹੁਣ ਮਿਊਜ਼ਿਕ ਲਾ ਕੇ ਸਾਰੇ ਹੁਣ ਇੱਥੇ ਆਪਦਾ ਇੰਜੋਏ ਕਰਨਗੇ, ਡਾਂਸ ਕਰਾਂਗੇ। ਵੀਡੀਓ 'ਚ ਗਾਣੇ ਤਾਂ ਨਹੀਂ ਸੁਣਾ ਸਕਦੇ ਆਪਾਂ, ਦੂਸਰਾ ਮਿਊਜ਼ਿਕ ਲਾ ਦਾਂਗੇ ਪਿੱਛੇ, ਤੁਹਾਨੂੰ ਸਾਰਾ ਦਿਖਾਵਾਂਗੇ। ਹਾਂਜੀ, ਕੀ ਹਾਲ ਨੇ?
ਠੀਕ ਹੈ ਭਾਈ।
ਹਾਂਜੀ, ਪਿੱਛੇ ਉੱਪਰ ਤੁਸੀਂ ਸਨੋ ਦੇਖੋ, ਐਨ ਤਾਜ਼ੀ ਸਨੋ ਪਈ ਆ, ਇਹ ਬਿਲਕੁਲ ਹੁਣੇ ਪਈ ਆ,
ਨਹੀਂ ਨਹੀਂ ਨਹੀਂ, ਹੁਣ ਨਹੀਂ ਕਰਨਾ ਗੱਡੇ ਆਹ ਫੋਨ ਆਈ ਚੱਲੂਗਾ, ਇਹਨੂੰ ਤੂੰ ਵੀਡੀਓ ਖਾ।
ਗੋਲੀ ਮਾਰ ਯਾਰ।
ਇਹ ਸਾਰੀ ਤਾਜ਼ੀ ਸਨੋ ਪਈ ਹੋਈ ਆ। ਤੇ ਇਧਰੋਂ ਵੀ ਹੁਣ ਸੂਰਜ ਨਿਕਲਿਆ ਆ ਤੇ ਇਧਰਲੇ ਪਹਾੜ ਵੀ ਆਪਾਂ ਨੂੰ ਦਿਖਣ ਲੱਗ ਗਏ, ਆਹ ਪਹਾੜ ਦੂਰ ਵਾਲੇ ਦਿਖਣ ਲੱਗ ਗਏ।
ਓਏ ਚੱਲ ਤੂੰ ਬਸ, ਤੂੰ ਚੱਲ ਉੱਥੇ ਗੱਡੀ ਚੱਲ, ਗੱਡੀ ਗੱਡੀ ਚੱਕੀ ਆ ਨਾਲ ਗੱਡੀ ਉਹ ਬੰਦ ਕਰਤਾ ਨਾ ਆਦਾ ਮਿਊਟ।
ਉਹ
ਇਹਨੂੰ ਬੰਦ ਕਰ ਛੱਡ ਦੇ ਤੂੰ,
ਉਹ ਯਾਰ ਬੰਦ ਕਰਕੇ ਛੱਡਤਾ, ਉਹ
ਨਾ ਯਾਰ,
ਇਹਨੂੰ ਬੰਦ।
ਕਰਤਾ ਨੇ ਬੰਦ ਭਰਾਵਾ।
ਜਦ ਅਗਲੇ ਨੇ ਕਹਿਤਾ ਬੰਦ ਕਰਦੇ, ਮੈਂ ਕਾਹਤੋਂ ਚਾਲੂ ਕਰਾਂ?
ਵਿਡਮੇਟ।
ਬਣਾ ਵੀਡੀਓ ਬਣਾ ਕੇ ਕਰਨਾ। ਮੈਂ ਸੌਣ ਲੱਗੇ ਚਪੇੜਾਂ ਬੜੀਆਂ ਮਾਰਨੀਆਂ, ਭੈਣ ਦੇ ਲੜੇ ਦਾ ਮੇਰਾ ਗੁੱਸਾ ਚੜਿਆ ਦੁਪਹਿਰਾਂ। ਆ ਜਾਓ ਆ ਜਾਓ ਸਰਦਾਰ ਜੀ, ਇਹ ਕਹਿੰਦਾ ਚੱਲ ਕਰਕੇ ਨਾ ਬੰਦ ਨਹੀਂ ਚੱਲਦਾ। ਲਾ ਲਾ ਹੋਰ ਲਾ ਯਾਰ, ਲਾ ਲਾ ਇੱਕ ਸੱਚੀ ਲਾ ਲਾ ਆ ਜਾ।
ਲਓ ਜੀ, Betaab Valley ਦੇ ਵਿੱਚ ਵੀ ਸਨੋ ਪੈਣ ਲੱਗੀ। ਅਸੀਂ ਇੱਥੇ ਡਾਂਸ ਕਰ ਰਹੇ ਸੀ, ਸਨੋ ਪੈਣ ਲੱਗੀ, ਸਨੋ ਗਿਰ ਰਹੀ ਹੈ, ਤੁਹਾਨੂੰ ਦਿਖਦੀ ਹੋਣੀ ਕੈਮਰੇ 'ਚ।
ਆ ਗਿਆ ਬੁਲਾਓ ਚੱਲ ਰਿਹਾ ਆ ਜਾ। ਆ ਆ ਦੇਖੋ ਹਰਿਆਣੇ ਵਾਲਾ, ਉਹ ਜਿਹੜਾ ਹਰਿਆਣੇ ਵਾਲਾ ਅੱਠੀ ਮੂਵੀ ਪੈਸਾ ਵਿੱਚ ਪਾ ਦੋਗੇ। ਖੁੱਲਾ ਕਰੋ ਘੇਰਾ, ਖੁੱਲਾ ਕਰੋ ਘੇਰਾ, ਲੰਮਾ ਚੱਲੋ।
<laughs> ਆਪਾਂ ਇੱਥੇ ਪੂਰਾ ਘੰਟਾ ਇੰਜੋਏ ਕਰਨ ਤੋਂ ਬਾਅਦ ਹੁਣ ਚੱਲੇ ਆ ਵਾਪਸ, ਤੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਡਾਂਸ ਕੀਤਾ ਹਨਾ, ਤੁਸੀਂ ਬਲੌਗ 'ਚ ਦੇਖ ਲਿਆ। ਤੇ ਇੱਥੋਂ ਆਪਾਂ ਹੁਣ ਵਾਪਸ ਜਾਵਾਂਗੇ ਜੀ ਬੱਸ ਕੋਲੇ।
ਵਾਪਸ ਜੀ ਵਾਪਸ।
ਠੀਕ ਹੈ। ਬਾ ਥੋੜੀ ਥੋੜੀ ਹਲਕੀ ਹਲਕੀ ਸਨੋ ਵੀ ਪੈ ਗਈ ਆਪਣੇ ਡਾਂਸ ਕਰਦੇ ਕਰਦੇ। ਹੁਣ ਵਾਪਸ ਕੋਲੇ, ਵਾਪਸ ਕੋਲੇ
ਬੱਸ ਕੋਲੇ, ਬੱਸ ਕੋਲੇ।
ਹੁਣ ਬੱਸ ਕੋਲੇ ਆਪਾਂ ਵਾਪਸ ਚੱਲਦੇ ਹਾਂ। ਤੇ ਸੋਹਣੀ ਆ ਬਹੁਤ ਇਹ ਵੀ ਬਲਾ। ਤੇ ਆਪਾਂ ਇੱਥੋਂ ਹੁਣ ਵਾਪਸ ਚੱਲੇ ਹਾਂ Betaab Valley ਤੋਂ। ਬਹੁਤ ਵਧੀਆ ਇੰਜੋਏ ਕੀਤਾ, ਇੱਕ ਇੱਕ ਘੰਟਾ, ਹਾਂ ਇੱਕ ਘੰਟਾ ਪੂਰਾ ਆਪਾਂ ਇੰਜੋਏ ਕੀਤਾ ਤੇ ਇੱਕ ਤੋਂ ਉੱਪਰੇ ਹੋ ਗਿਆ।
ਹਾਂ, ਇੱਕ ਘੰਟਾ ਡੇਢ ਪਲੱਸ ਹੋ ਗਿਆ।
ਤੇ ਆਪਣੇ ਡਾਂਸ ਕਰਦੇ ਕਰਦੇ ਇੱਥੇ ਸਨੋ ਵੀ ਪੈ ਗਈ ਹੈ ਨਾ, Betaab Valley ਦੀ ਸਨੋ ਵੀ ਦੇਖ ਲਈ ਅੱਜ ਆਪਾਂ। ਹੁਣ ਆਪਾਂ ਵਾਪਸ ਚੱਲੇ ਹਾਂ ਬੱਸ ਕੋਲੇ ਨੂੰ ਤੇ ਪਹੁੰਚਦੇ ਹਾਂ, ਬਾਕੀ ਸਾਰਾ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸੋਹਣੀ ਆ Betaab Valley ਵੀ, ਜੇ ਤੁਸੀਂ ਵੀ ਉਰੇ ਆਓ ਕਸ਼ਮੀਰ ਤਾਂ Betaab Valley ਜ਼ਰੂਰ ਦੇਖ ਕੇ ਜਾਇਓ।
ਹਾਂ, ਪਚਾਸੀ ਛਿਆਸੀ Betaab Valley ਜਿਹੜੀ ਫਿਲਮ ਬਣੀ ਆ, ਉਸ ਤੋਂ ਬਾਅਦ ਇਹ ਕਾਫੀ ਫੇਮਸ ਹੋ ਗਈ।
ਹਾਂਜੀ, ਬੇਤਾਬ ਫਿਲਮ ਸੀ ਨਾ? ਹਾਂ ਹਾਂ, ਬੇਤਾਬ ਫਿਲਮ
ਹਾਂ, ਬੇਤਾਬ ਸ਼ਨੀ ਦੇਵਲ ਦੀ। ਆਪਾਂ ਤਾਂ ਚੁਰਾਸੀ ਬਣੀ, ਆਪਾਂ ਛਿਆਸੀ ਚ ਬਣੀ, ਇੱਥੇ ਕਿਤੇ ਬਣੀ ਹੈ।
ਤਰਾਸੀ ਤਰਾਸੀ ਚ ਬਣੀ ਆ ਮੇਰੇ ਹਿਸਾਬ 'ਚ, ਬੋਰਡ ਤੇ ਲਿਖਿਆ ਹੋਇਆ ਸੀ ਨਾ ਉੱਥੇ, ਤਰਾਸੀ ਚ ਬਣੀ ਆ।
ਹਾਂ, ਸ਼ਾਇਦ ਇੱਥੇ ਕਿ ਬਣੀ ਹੈ। ਹਾਂ, ਆਹ ਲੋਕੇਸ਼ਨ ਆ, ਉਹ ਉਹ ਝੌਂਪੜੀ ਜੀ ਹੈ, ਉਹ ਦਿਖਦੀ ਹੈ ਉਹ ਝੌਂਪੜੀ, ਉਹ ਸੀਨ ਉੱਥੋਂ ਦਾ ਇੱਕ ਉਹ ਉਹ ਸੀਨ ਹੈ, ਇੱਕ ਇੱਧਰ ਹੈਗਾ ਝਰਨੇ ਕੋਲ ਸੀਨ।
ਹਾਂਜੀ, ਠੀਕ ਹੈ ਜੀ।
ਮਤਲਬ ਜਿਹੜੀ ਉਹ ਪੁਰਾਣੀ ਹੈ ਉਹ Betaab Valley, ਸ਼ਨੀ ਦੇਵਲ ਉੱਥੇ ਖੜਾ ਹੁੰਦਾ ਹੈ, ਉਹਦੀ ਜਿਹੜੀ ਮਸੂਕ ਹੈ ਉਹ ਥੱਲੇ ਆਉਂਦੀ ਹੈ ਇੱਥੇ ਸੌਂਗ ਵੀ।
ਹਾਂਜੀ, ਹਾਂ ਹਾਂ ਹਾਂ, ਉੱਥੇ ਉਹ ਝੌਂਪੜੀ ਕੋਲੇ ਸੀਨ ਹੋਇਆ ਸੀ ਉਹ ਫਿਲਮ ਦਾ Betaab Valley ਦਾ।
ਹਾਂ,
ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਆ ਜਿਹੜੀ ਆ ਝੌਂਪੜੀ ਦੇਖ ਰਹੇ ਹੋ ਇਹਦੇ ਕੋਲੇ। ਤੇ ਇੱਥੋਂ ਆਪਾਂ ਹੁਣ ਵਾਪਸ ਚੱਲੇ ਆ ਬੱਸ ਕੋਲੇ ਨੂੰ।
ਬਾਕੀ ਪਿੱਛੇ ਸਨੋਫਾਲ ਹੋਰ ਹੋਣ ਲੱਗੀ ਉੱਪਰ ਨੂੰ।
ਹਾਂਜੀ, ਤੇ ਇੱਧਰ ਸਨੋਫਾਲ ਹੋ ਰਹੀ ਹੈ ਉੱਪਰ ਹਨਾ, ਤੁਹਾਨੂੰ ਸਾਰਾ ਤਿੰਨ ਸੌ ਸੱਠ ਦਿਖਾ ਦਿੰਦੇ ਆ ਇੱਕ ਵਾਰ।
ਹਾਂ ਹਾਂ, ਇਹ ਇੱਥੇ ਇਹਦੇ ਜਿਹੜਾ ਐਜ ਹੈ, ਜਿਹੜਾ ਵਿਚਾਲੇ ਜਗ੍ਹਾ ਬਚੀ ਹੈ, ਇੱਥੇ ਵੀ ਅ, ਸਾਹਮਣੇ ਮਾਊਂਟੇਨ ਹੈ ਜੋ ਦਿਖ ਨਹੀਂ ਰਹੇ, ਪੂਰੀ ਸਨੋ ਨਾਲ ਕਵਰ ਹੋ ਗਏ।
ਹਾਂਜੀ, ਅੱਜ ਫੌਗ ਆ ਨਾ।
ਹਾਂ, ਉੱਥੇ ਹੀ ਜਿਹੜਾ ਅਮਰਨਾਥ ਜੀ ਦਾ ਜਿਹੜਾ ਮੰਦਿਰ ਹੈ, ਮੰਦਿਰ ਉੱਥੇ ਹੀ ਹੈ।
ਹਾਂ, ਮੰਦਿਰ ਆ ਉੱਥੇ ਆ, ਉੱਥੇ ਆ। ਹਾਂਜੀ,
ਹਾਂ, ਚੰਦਨਵਾੜੀ ਅੱਗੇ ਸਨੋ ਪੈ ਗਈ ਉੱਥੇ ਤਾਂ, ਚੰਦਨਵਾੜੀ ਸਨੋ ਪੈ ਗਈ ਬਹੁਤ, ਅੱਗੇ ਗੱਡੀਆਂ ਆਈਆਂ ਵਾਪਸ ਤਾਂ ਕਾਫੀ ਸਨੋਫਾਲ ਹੈ।
ਅੱਛਾ, ਹਾਂਜੀ, ਕਾਫੀ ਸਨੋ ਹੋ ਗਈ। ਚਲੋ ਆਪਾਂ ਸਨੋ ਵੀ ਦੇਖ ਲਈ, ਨਾਲੇ ਵਧੀਆ ਇੰਜੋਏ ਹੋ ਗਿਆ।
ਗੁਜਰਾਤ ਤੋਂ ਬਾਈ ਮੂਸੇ ਵਾਲੇ ਦੇ ਗਾਣੇ ਤੇ ਨੱਚਦੇ ਨੇ, ਦੇਖ ਲਓ। ਲੰਗਣੋਂ ਪਲਾਈ ਕਰਕੇ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਬਾਰਿਸ਼ ਆਉਣ ਲੱਗ।
ਓਏ ਚੱਲ ਯਾਰ, ਰਾਮ ਸੱਦਣ ਡਿਆ। ਚਲੋ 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 ਬਾਏ। ਚੱਲ ਚਲੋ ਚਲੋ, ਓਏ ਛਤਰੀ ਫੜ।
ਮਿਊਜ਼ਿਕ ਨੇ ਅੱਧੀ Betaab Valley ਨੱਚਣ ਲਾਤੀ, ਦੇਖੋ ਨੱਚਣ ਲੱਗੇ ਪਿਆ ਸਾਰੇ।
ਅੱਧੀ Betaab Valley ਨੱਚਣ ਲਾਈ ਪਈ ਆ ਪੰਜਾਬ ਵਾਲਿਆਂ ਨੇ, ਸਾਰੇ ਨੱਚੀ ਜਾਂਦੇ ਆ, ਸਾਰੇ ਨੱਚਦੇ ਆਉਂਦੇ ਆ, ਦੇਖ ਲਓ। ਅੱਧੇ ਤੋਂ ਵੱਧ Betaab Valley ਨੱਚਣ ਲਾਤੀ ਸਾਰਿਆਂ ਨੇ, ਦੇਖੋ ਕਿਉਂ। ਮੇਰੇ ਵਿੱਚ ਰਕਾਨੇ ਆਲੂ ਦੂਜਾ।
Betaab Valley ਤੋਂ ਵਾਪਸ ਆ ਗਏ, ਪੂਰਾ ਮੀਂਹ ਆ ਗਿਆ, ਬਹੁਤ ਤੇਜ਼ ਮੀਂਹ ਆ ਤੇ ਛਤਰੀ ਲੈ ਕੇ ਆ ਰਹੇ ਆ। ਰੇਨਕੋਟ ਪਹਿਲਾਂ ਲਾਤੇ ਸੀ ਤੇ ਆ ਰਹੇ ਆ ਵਾਪਸ ਆਪਾਂ।
ਇੱਥੇ ਮਿਊਜ਼ਿਕ ਲਾਈ ਆ ਰਹੇ ਆ, ਸਾਰੇ ਨੱਚਦੇ ਜਾ ਰਹੇ ਨੇ। ਬਹੁਤ ਵਧੀਆ ਵੀ Betaab Valley.
ਵਾਪਸ ਆਪਾਂ ਗੱਡੀਆਂ ਕੋਲ ਆ ਗਏ, ਮੀਂਹ ਪੂਰਾ ਤੇਜ਼ ਹੋ ਗਿਆ ਤੇ ਚੱਲਦੇ ਆ ਹੁਣ ਵਾਪਸ ਆਪਣੀ ਬੱਸ ਕੋਲੇ। ਬਹੁਤ ਤੇਜ਼ ਮੀਂਹ ਆ। ਇਧਰੋਂ ਸਾਰੀ ਆਹ Betaab Valley ਤੁਹਾਨੂੰ ਦਿਖਾਈ ਦਿੱਤੀ ਆਪਾਂ ਹਨਾ। ਸਾਰੇ ਟੂਰਿਸਟ ਮੁੜ ਰਹੇ ਨੇ, ਪੂਰਾ ਇੰਜੋਏ ਕੀਤਾ ਅੱਜ। ਕੈਮਰੇ ਤੇ ਹੋ ਗਿਆ, ਬੰਦ ਕਰਨਾ ਪਊ ਆਪਾਂ ਨੂੰ ਮਾੜਾ ਜਿਹਾ। ਅੱਜ ਪੂਰਾ ਇੰਜੋਏ ਕੀਤਾ ਤੇ ਆ ਇਹਨੇ ਵਧੀਆ ਸਾਥ ਦਿੱਤਾ ਜਿਹੜਾ ਆਹ ਮਿਊਜ਼ਿਕ ਵਾਲਾ ਮਨਪ੍ਰੀਤ ਬਾਈ ਲਵੇ ਸਿਸਟਮ ਆ। ਚੱਲੀਏ ਉਧਰ ਹੋ, ਚਲੋ ਜੀ।
ਦੇਖਣੀ ਮਾੜੇ ਜਿਹੇ ਗੜੇ ਪਏ ਸੀ ਮਾੜੀ ਮੋਟੀ ਪਰ ਮਾੜੀ ਜਿਹੀ। ਜਿਵੇਂ ਕਣਕ ਦੇ ਕਣਕ ਦੇ ਦਾਣੇ ਕਿ ਜਿੰਨੀ।
Betaab Valley ਦੇਖ ਕੇ ਆਪਾਂ ਆ ਗਏ ਥੱਲੇ ਵਾਪਸ, ਜਿੱਥੋਂ ਆਪਾਂ ਬੱਸ ਚੋਂ ਉਤਰੇ ਸੀਗੇ। ਆ ਆਪਣੀ ਇੱਧਰ ਬੱਸ ਖੜੀ ਆ ਤੇ ਇੱਥੇ ਆਪਾਂ ਹੁਣ ਰੁਕਾਂਗੇ ਥੋੜਾ ਟਾਈਮ। ਇੱਧਰ ਨਾਲ ਆਹ ਨਦੀ ਚੱਲੀ ਜਾਂਦੀ ਆ, ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਈ ਸੀ ਹਨਾ। ਆਹ ਗੱਡੀਆਂ ਦੇ ਵਿੱਚ ਆਪਾਂ ਉੱਪਰ ਗਏ ਸੀ ਤੇ ਸਾਰੇ ਗਰੁੱਪ ਵਾਲਿਆਂ ਨੇ ਇਕੱਠਿਆਂ ਨਹੀਂ ਕਰ ਲਈਆਂ ਸੀ ਗੱਡੀਆਂ। ਤੇ ਅੱਜ ਮੀਂਹ ਬਹੁਤ ਪਿਆ ਉਰੇ, ਹੁਣ ਵੀ ਮੀਂਹ ਪੈ ਰਿਹਾ, ਪੂਰੀ ਬਾਰਿਸ਼ ਹੋ ਰਹੀ ਆ। ਤੇ ਆ ਇੱਧਰ ਨਦੀ ਚੱਲ ਰਹੀ ਆ ਨਾਲ ਨਾਲ। ਬਾਕੀ Betaab Valley 'ਚ ਆਪਾਂ ਪੂਰਾ ਇੰਜੋਏ ਕੀਤਾ ਹਨਾ, ਡਾਂਸ ਕੀਤਾ ਤੇ ਆਹ ਮਿਊਜ਼ਿਕ ਵਾਲਾ ਸਿਸਟਮ ਨਾਲ ਲੈ ਗਏ ਸੀ। ਤੇ ਜਿਹੜੇ ਮਤਲਬ ਹੋਰ ਸਟੇਟਾਂ ਵਾਲੇ ਆਏ ਹੋਏ ਸੀਗੇ, ਜਦੋਂ ਸਿੱਧੂ ਮੂਸੇਵਾਲੇ ਦਾ ਗਾਣਾ ਲਾਉਂਦੇ ਸੀਗੇ, ਸਾਰੇ ਇਕੱਠੇ ਹੋ ਜਾਂਦੇ ਸੀ ਆਲੇ ਦੁਆਲੇ ਨੱਚਣ ਵਾਸਤੇ। ਮਤਲਬ ਉਹ ਉਹ ਕਹਿੰਦੇ ਅਸੀਂ ਸਿੱਧੂ ਮੂਸੇਵਾਲੇ ਹੀ ਸੁਣਦੇ ਹਾਂ ਵੱਧ, ਪੰਜਾਬੀ ਗਾਣੇ ਸੁਣਦੇ ਹਾਂ ਕਹਿੰਦੇ, ਹੋਰ ਵੀ ਅਸੀਂ ਸੁਣਦੇ ਹਾਂ ਕਹਿੰਦੇ ਸਿੰਗਰ, ਪਰ ਜ਼ਿਆਦਾ ਸਿੱਧੂ ਮੂਸੇਵਾਲਾ ਸੁਣਦੇ ਹਾਂ। ਤੇ ਦੂਜੀ ਸਟੇਟਾਂ ਵਾਲੇ ਵੀ ਸਾਰੇ ਗੁਜਰਾਤ ਤੋਂ ਆਏ ਹੋਏ ਸੀ ਕੁਛ ਕੁ, ਤੇ ਕੁਛ ਕੁ ਕਸ਼ਮੀਰ ਕੁਛ ਕੁ ਕਸ਼ਮੀਰ ਵਾਲੇ ਸੀਗੇ ਹਨਾ। ਤੇ ਸਾਰੇ ਆਇਆਂ ਨੇ ਇਕੱਠਿਆਂ ਨੇ ਡਾਂਸ ਕੀਤਾ, ਬਹੁਤ ਵਧੀਆ ਇੰਜੋਏ ਹੋਇਆ। ਤੇ ਗਰੁੱਪ 'ਚ ਇਹੀ ਫਾਇਦਾ ਹੁੰਦਾ, ਇੰਜੋਏ ਵਧੀਆ ਹੋ ਜਾਂਦਾ। ਤੇ ਇੱਧਰੋਂ ਪਿੱਛੋਂ ਆਹ ਨਦੀ ਚੱਲ ਰਹੀ ਆ ਤੇ ਮੀਂਹ ਬਹੁਤ ਪੈ ਰਿਹਾ ਤੇ ਠੰਡ, ਹੱਥ ਠਰੇ ਪਏ ਨੇ ਐਨ ਪੂਰੇ, ਕਿਉਂ ਉੱਥੇ ਡਾਂਸ ਕਰੀ ਗਏ, ਨੱਚੀ ਗਏ ਤੇ ਹੱਥ ਹੁੱਥ ਠਰ ਗਏ। ਬਾਕੀ ਚੱਲਦੇ ਆ ਬੱਸ 'ਚ ਬਹਿੰਦੇ ਆ ਸਾਰੇ ਆਪਾਂ ਜਾ ਕੇ।
ਇੱਥੇ ਰੁਕਾਂਗੇ ਅੱਧਾ ਕੁ ਘੰਟਾ ਘੰਟਾ ਰੁਕਾਂਗੇ ਇੱਥੇ ਤੇ ਚੱਲਦੇ ਹਾਂ ਇੱਥੋਂ ਹੁਣ ਬੱਸ 'ਚ ਬਹਿੰਦੇ ਹਾਂ। ਮੀਂਹ ਬਹੁਤ ਤੇਜ਼ ਆ ਗਿਆ। ਆਪਾਂ ਪਹਿਲਗਾਮ ਤੋਂ ਆ ਕੇ ਅੱਗੇ ਰੁਕੇ ਹਾਂ। ਆ ਇੱਕ ਇੱਥੇ ਕੈਫੇ ਆ ਹਾਈਵੇ ਦੇ ਉੱਪਰ, ਰੋਡ ਦੇ ਉੱਪਰ ਹਨਾ, ਇੱਥੇ ਚਾਹ ਪੀਣ ਲਈ ਰੁਕੇ ਹਾਂ ਤੇ ਸਾਰੇ ਗਰੁੱਪ ਵਾਲੇ ਆਪਣੇ ਰੁਕੇ ਨੇ। ਬਾਕੀ ਇੱਥੇ ਨਾ ਰੈਸਟੋਰੈਂਟ ਜਿਹੜੇ ਬਣੇ ਹੋਏ ਨੇ ਉਹਨਾਂ ਤੇ ਟੇਬਲ ਵੀ ਲੱਗੇ ਹੋਏ ਨੇ ਬੈਠਣ ਨੂੰ, ਟੇਬਲਾਂ ਤੇ ਬਹਿ ਕੇ ਵੀ ਖਾ ਸਕਦੇ ਹੋ, ਟੇਬਲ ਚੇਅਰਾਂ ਤੇ। ਤੇ ਜਿਵੇਂ ਹੁਣ ਆਪਾਂ ਬੈਠੇ ਹਾਂ ਇੱਥੇ, ਆਹ ਦਿਖਾ ਦਿਓ ਬਾਈ ਇੱਧਰ, ਤੇ ਆਪਾਂ ਬੈਠੇ ਹਾਂ ਨਾ ਇੱਥੇ, ਤੇ ਇਸ ਤਰ੍ਹਾਂ ਵੀ ਬਹਿ ਕੇ ਖਾ ਸਕਦੇ ਹੋ। ਜਿਹੜੇ ਇੱਥੇ ਦੇ ਲੋਕਲ ਨੇ ਹਨਾ, ਤੇ ਉਹ ਐਵੇਂ ਬਹਿ ਕੇ ਖਾਂਦੇ ਆ ਥੱਲੇ ਬਹਿ ਕੇ। ਤੇ ਅਸੀਂ ਇੱਥੇ ਬੈਠੇ ਹਾਂ, ਆਪਾਂ ਚਾਹ ਪੀਤੀ ਆ ਹੁਣ, ਬਾਕੀ ਸੈਂਡਵਿਚ ਵਗੈਰਾ ਆਰਡਰ ਕਰੇ ਨੇ ਤੇ ਬਾਕੀ ਆਪਣੇ ਗਰੁੱਪ ਵਾਲੇ ਸਾਰੇ ਅੰਦਰ ਬੈਠੇ ਨੇ। ਬਹੁਤ ਸੋਹਣਾ ਕੈਫੇ ਬਣਾਇਆ ਹੋਇਆ ਇਹਨਾਂ ਨੇ ਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਤੇ ਇੱਥੇ ਆਹ ਰੋਡ ਤੇ ਐਵੇਂ ਨੇ ਸਾਰੇ ਕੈਫੇ, ਬਹੁਤ ਸੋਹਣੇ ਤਰੀਕੇ ਨਾਲ ਡੈਕੋਰੇਟ ਕਰਕੇ ਇਹਨਾਂ ਨੇ ਰੱਖੇ ਹੋਏ ਨੇ।
ਛੇਤੀ ਛੇਤੀ ਚੱਲ ਕੇ ਬੂਟ ਪਾਲੋ, ਪੈਰ ਥੱਲੋਂ ਲੰਘਦੇ।
ਠੀਕ ਹੈ ਜੀ। ਛੇਤੀ ਆ। ਆਪਾਂ ਪਿੱਛੇ ਇੱਕ ਕੈਫੇ ਤੇ ਰੁਕੇ ਸੀ, ਇੱਥੇ ਆਪਾਂ ਚਾਹ ਪੀਤੀ ਹੈ ਤੇ ਸੈਂਡਵਿਚ ਖਾਧਾ। ਸਵੇਰੇ ਤੇ ਆਪਾਂ ਪਰੌਂਠੇ ਖਾ ਕੇ ਤੁਰੇ ਸੀਗੇ ਤੇ ਇੱਥੋਂ ਹੁਣ ਤੇ ਅੱਜ ਆਪਣਾ ਕਸ਼ਮੀਰ ਦੇ ਵਿੱਚ ਆਖਰੀ ਦਿਨ ਹੈ, ਕਸ਼ਮੀਰ ਦੇ ਟੂਰ ਦਾ ਆਖਰੀ ਦਿਨ ਹੈ। ਤੇ ਅੱਜ ਆਪਾਂ ਜਿਵੇਂ ਪਹਿਲਗਾਮ ਘੁੰਮਿਆ ਹਨਾ, Betaab Valley ਘੁੰਮੇ, ਉਹ ਸਾਰਾ ਘੁੰਮੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਇਹਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਹੁਣ ਆਪਾਂ ਇੱਥੋਂ ਆਪਦਾ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ ਪਿੰਡ ਦੀ ਵਾਪਸੀ ਵਾਸਤੇ ਹਨਾ। ਇੱਥੋਂ ਆਪਾਂ ਜਾਵਾਂਗੇ ਜੰਮੂ ਬੱਸ ਵਿੱਚ ਤੇ ਉਹ ਤੋਂ ਬਾਅਦ ਚੋਂ ਫਿਰ ਆਪਾਂ ਜਾਵਾਂਗੇ ਟ੍ਰੇਨ ਦੇ ਵਿੱਚ, ਜਿਵੇਂ ਆਪਾਂ ਆਏ ਸੀਗੇ ਉਵੇਂ ਹਨਾ। ਸੋ ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਬਾਕੀ ਕਸ਼ਮੀਰ ਸਾਰਾ ਤੁਹਾਨੂੰ ਘੁੰਮਣ ਵਾਲੀਆਂ ਥਾਵਾਂ ਆਪਾਂ ਤਕਰੀਬਨ ਸਾਰੀਆਂ ਦਿਖਾਤੀਆਂ। ਬਹੁਤ ਸੋਹਣਾ ਟੂਰ ਰਿਹਾ ਆਪਣਾ ਹਨਾ ਇਹ। ਸੋ ਅੱਗੇ ਵਾਲਾ ਬਲੌਗ ਆਊਗਾ ਜਿਹੜਾ ਉਹ ਪਿੰਡ ਵਾਪਸੀ ਦਾ ਆਊ, ਟ੍ਰੇਨ ਵਾਲਾ ਸਾਰਾ ਆਪਾਂ ਸਫ਼ਰ ਦਿਖਾਵਾਂਗੇ ਤੇ ਉਹ ਵੀ ਤੁਸੀਂ ਜ਼ਰੂਰ ਦੇਖਿਓ ਹਨਾ ਬਲੌਗ, ਉਹਦੇ 'ਚ ਸਾਰਾ ਸਫ਼ਰ ਆਪਾਂ ਪਿੰਡ ਦੀ ਵਾਪਸੀ ਦਾ ਦਿਖਾਵਾਂਗੇ। ਸੋ ਇਸ ਵੀਡੀਓ ਨੂੰ ਅੱਜ ਦੀ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।